साइकोलॉजिस्ट पढ़ते हैं उन्हें तो टॉलरेट नहीं होया इसी करके आज ये बड़ा प्रदर्शन किया गया सी और असी हूँ शांतिपूर्ण ढंग नाल इत्थे ही बैठ के अपना प्रोटेस्ट करांगे पानी के बाद डंडे भी चलाए जा रहे हैं वहाँ पे नीचे डाल के सबको पीट रहे हैं वो

ਬੀਜੇਪੀ ਮੁਰਦਾਬਾਦ ਮੁਰਦਾਬਾਦ ਵੈਰੀਗੇਟਾਂ ਨੂੰ ਵੈਰੀਗੇਟ ਨਾ ਲੱਗਾ ਹੋਵੇ ਕਿਸੇ ਤੇ ਬਾਕੀ ਲਾਠੀ ਚਾਰਜ ਮੈਰੀਗੇਟ ਤੋਂ 20 ਮੀਟਰ ਅੱਗੇ ਆ ਕੇ 10 ਮੀਟਰ ਅੱਗੇ ਆ ਕੇ ਜਿਹੜਾ ਲਾਠੀ ਚਾਰਜ ਹੋਇਆ ਉਹ ਲਾਠੀ ਚਾਰਜ ਦੇ ਹੈਗੇ ਉਹ ਜਿਹੜੇ ਬੰਦੇ ਇਹਨਾਂ ਦੇ ਕੋਈ ਸ਼ਰਾਰਤੀ ਭੱਜ ਕੇ ਆ ਰਹੇ ਸੀ ਉਹਨਾਂ ਨੂੰ ਰੋਕਣ ਲਈ ਬਾਅਦ ਚ ਫੋਰਸ ਅਕਿਆ ਬਾਕੀ ਲਾਠੀ ਚਾਰਜ ਨਹੀਂ ਪਾਣੀ ਮਾਰੇਗਾ ਲਾਠੀ ਚਾਰਜ ਸਰ ਕੁਝ ਬੰਦੇ ਫੈਕਟਡ ਵੀ ਹੋਏ ਆ ਉਹਨਾਂ ਕੇ ਝੋਟਾ ਲੱਗੀਆਂ ਨੇ ਸਾਡੇ ਸਾਹਮਣੇ ਹਾਂ ਜੀ ਉਹ ਵੈਰੀਗੇਟਾਂ ਨੂੰ ਖਿੱਚਦੇ ਹੋਇਆ ਕਿਸੇ ਤੇ ਨਾ ਲੱਗੇ ਹੋਵੇ ਬਾਕੀ ਫੋਰਸ ਨਾਲ ਕੋਈ ਆਪਣਾ ਪਾਣੀ ਮਾਰੇਗਾ ਮਾਈ ਹਾਂ ਯੰਗ ਬਲੱਡ ਸੀ ਜੀ ਥੋੜਾ ਜਿਆ ਐਨਾਂ ਨੂੰ ਸਮਝਾ ਕੇ ਰੱਖਿਆ ਬੀਸ ਬੋਲੀ ਚਲੋ ਫਿਰ ਵੀ ਇਹਨਾਂ ਦਾ ਠੀਕ ਹੋ ਜਾਓ ਓਕੇ ਮੈਡਮ